ਅਗਲੇ ਦਾ ਪੀਣਾ, ਅਗਲੇ ਨੇ ਪੀਣਾ ਹੀ ਆ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕਵੈਸਟ ਹੈ, ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ।
ਉਹ ਇਹਨਾਂ ਨੂੰ ਪੁੱਛਦਾ ਸੀ ਪਾਪਾ, ਇਹਨਾਂ ਦਾ ਹੀ ਕੰਮ ਆਇਆ, ਆਪੇ ਅਗਲਾ ਫੇਰ ਆ ਜੂ। ਹੁਣ ਇਹ ਤਾਂ ਮੈਨੂੰ ਕਿਹੜਾ ਦੱਸ ਕੇ ਗਏ ਕਿੱਥੇ ਕੀ ਕਰਨ ਗਏ, ਕੀ ਨਹੀਂ ਕਰਨ ਗਏ।
ਤੇ ਜੇ ਬਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਹੈ ਜੀ ਸਾਰਿਆਂ ਦਾ। ਤੇ ਇੱਥੇ ਆਪਾਂ ਕੱਟ ਰਹੇ ਸੀ ਸਬਜ਼ੀ ਜੀ, ਸ਼ਾਮ ਦਾ ਟਾਈਮ ਸੀ ਤੇ ਵੀਡੀਓ ਕਾਫੀ ਪੁਰਾਣੀ ਆ ਇਹ, ਤੇ ਜਿਸ ਦਿਨ ਹਵਾ ਵਗਦੀ ਸੀ ਉਸ ਦਿਨ ਦਾ ਬਲੌਗ ਹੈ ਇਹ। ਸਾਰਾ ਦਿਨ ਅੰਦਰ ਰਹੇ ਹਨਾ, ਮਿੱਟੀ ਘੱਟਾ ਉੱਡਦਾ ਸੀਗਾ। ਫਿਰ ਸ਼ਾਮ ਜੇ ਨੂੰ ਹਵਾ ਘਟੀ ਤਾਂ ਆਪਾਂ ਬਾਹਰ ਬਹਿ ਗਏ, ਆ ਕੇ ਸਬਜ਼ੀ ਕੱਟਣ ਲੱਗ ਗਏ। ਆ ਕੋਲੇ ਆਪਣੇ ਕੰਮ ਵਾਲੀ ਬੈਠੀ ਆ, ਇਹਨੂੰ ਚਾਹ ਬਣਾ ਕੇ ਦਿੱਤੀ ਸੀ, ਇਹ ਚਾਹ ਪੀ ਰਹੀ ਹੈ ਤੇ ਗੱਲਾਂ ਸੁਣਾ ਰਹੀ ਹੈ। ਇਹਨੂੰ ਨਹੀਂ ਪਤਾ ਗਾ ਵੀ ਬਲੌਗ ਬਣ ਰਿਹਾ ਵਾ, ਇਹ ਆਪਦੇ ਮੂੰਹ ਧਿਆਨ ਗੱਲਾਂ ਕਰੀ ਜਾ ਰਹੀ ਆ। ਤੇ ਗੇਟ ਆਪਾਂ ਖੁੱਲ੍ਹਾ ਤਾਂ ਛੱਡਿਆ ਕਿਉਂਕਿ ਕੱਲ੍ਹ ਨੂੰ ਕਣਕ ਵੱਢਣੀ ਆ ਤੇ ਸਰਦਾਰ ਜੀ ਟਰੈਕਟਰ ਵਿਖਾਉਣ, ਟਰਾਲਾ ਟਰੂਲਾ ਵਿਖਾਉਣ ਗਏ ਆ, ਉਹ ਲੈ ਕੇ ਆਉਣਗੇ, ਤਾਂ ਕਰਕੇ ਆਪਾਂ ਗੇਟ ਖੁੱਲ੍ਹਾ ਛੱਡਿਆ, ਫਿਰ ਮੈਨੂੰ ਉੱਠ ਕੇ ਜਾਣਾ ਪਊਗਾ। ਤੇ ਆਪਣਾ ਪੈਪ ਖਿਲਰਿਆ ਪਿਆ ਵਿਹੜੇ 'ਚ ਤਾਂ, ਤੇ ਆਪਣੇ ਜਿਹੜੇ ਮੂਹਰੇ ਪੱਠੇ ਇਹਨਾਂ ਨੂੰ ਪਾਣੀ ਲਾਈਦਾ, ਕਿਉਂਕਿ ਵਿਹੜਾ ਪੱਕਾ ਹੋਣ ਦੇ ਕਾਰਨ ਤੇ ਹਜੇ ਉਹ ਵੀ ਪਹਿਲਾਂ ਵਾਲਾ ਬੰਦ ਹੋ ਗਿਆ ਤੇ ਹੁਣ ਮੋਟਰ ਤੋਂ ਸਿੱਧਾ ਪੈਪ ਲਾ ਕੇ ਹੀ ਪੱਠੇ ਭਰ ਲਈਦੇ ਆ ਮੂਹਰਲੇ। ਤੇ ਕਿਉਂਕਿ ਆਪਣੇ ਮੂਹਰੇ ਦੋ ਕੁ ਕਨਾਲਾਂ ਪੱਠੇ ਇੱਥੇ ਸਰ ਜਾਂਦਾ ਵਾ, ਦੋ ਕੁ ਕਨਾਲਾਂ ਦੂਜੇ ਬਾਰ 'ਚ ਆ, ਇੰਨੇ ਨਾਲ ਆਪਣਾ ਟਾਈਮ ਵਧੀਆ ਸਰੀ ਜਾਂਦਾ ਵਾ। ਤੇ ਇੱਥੇ ਆਪਾਂ ਕੱਟ ਰਹੇ ਸੀ ਕੱਦੂ ਦੀ ਸਬਜ਼ੀ, ਕੱਦੂ ਕੱਟ ਰਹੇ ਸੀ ਤੇ ਕੱਦੂ ਬਣਾਵਾਂਗੇ। ਕੱਦੂ ਕੱਦੂ ਹੋ ਜਾਣੀ ਆ ਸਾਰੀ ਗਰਮੀ ਹੁਣੇ ਤੋਂ ਹੀ। ਤੇ ਸਾਰੀਆਂ ਸਬਜ਼ੀਆਂ ਧਰ ਕੇ ਵੇਖ ਲਈਆਂ, ਦਾਲਾਂ ਦੂਲਾਂ ਜੀ, ਫਿਰ ਆਖਰ ਨੂੰ ਹਨਾ ਕੱਦੂ ਤੇ ਆ ਕੇ ਗੱਲ ਮੁੱਕ ਜਾਂਦੀ ਆ। ਵਧੀਆ ਕੋਈ ਸੁੱਕਾ ਖਾ ਲੈਂਦਾ, ਕੋਈ ਦੁੱਧ ਬਣਾ ਕੇ ਦੁੱਧ ਪਾ ਕੇ ਖਾ ਲੈਂਦਾ ਵਾ, ਦੁੱਧ ਵਾਲਾ ਕੱਦੂ ਬਣਾ ਲੈਂਦਾ ਹਨਾ, ਗੰਢੇ ਵਗੈਰਾ ਵੀ ਦੁੱਧ ਵਾਲੇ ਬਣ ਜਾਂਦੇ ਆ। ਸਰਦੀਆਂ ਦੇ ਵਿੱਚ ਅਦਕਰ ਵੀ ਅਸੀਂ ਤਾਂ ਦੁੱਧ ਵਾਲਾ ਬਣਾ ਲੈਂਦੇ ਹੁੰਦੇ ਹਾਂ, ਅਦਕਰ ਦੀ ਤਰੀ। ਤੇ ਹਵਾ ਪੂਰੇ ਜ਼ੋਰਾਂ ਤੇ ਸੀਗੀ ਫਿਰ ਵੀ। ਤੇ ਇੱਥੋਂ ਮੇਰੇ ਵੀਡੀਓ ਬਣਾਉਂਦੀ ਬਣਾਉਂਦੀ ਦਾ ਫੋਨ ਵੱਜਿਆ ਥੱਲੇ ਤੇ ਸਾਰਾ ਮੂਹਰਲਾ ਗਾਰਡ ਫੋਨ ਦਾ ਟੁੱਟ ਗਿਆ ਤੇ ਮੈਨੂੰ ਕੋਈ ਪਤਾ ਨਹੀਂ, ਮੈਂ ਵੀ ਆਪਦੇ ਗੱਲਾਂ ਦੇ ਧਿਆਨ 'ਚ ਲੱਗੀ ਰਹੀ ਤੇ ਬੀਜੀ ਪਾਪਾ ਗੱਲਾਂ ਕਰ ਰਹੇ ਸੀ ਨਾਲ। ਤੇ ਆਉਣ ਵਾਲੇ ਸੀ ਸਰਦਾਰ ਜੀ, ਉਹ ਪੁੱਛ ਰਹੇ ਸੀ ਵੀ ਕਦੋਂ ਦੇ ਗਏ ਆ ਘਰ ਦੇ, ਵੀ ਆਏ ਨਹੀਂ। ਮੈਂ ਕਿਹਾ ਮੈਨੂੰ ਨਹੀਂ ਪਤਾ, ਆ ਜਾਣਗੇ ਫਿਰ ਅੱਜ ਤਿਆਰੀ ਕਰਕੇ ਰੱਖਣਗੇ ਸਾਰਾ ਚੈੱਕਅਪ ਕਰਕੇ ਟਰੈਕਟਰ ਟਰਾਲਿਆਂ ਦਾ, ਸੁਬਾਹ ਫਿਰ ਟਾਈਮ ਨਾਲ ਕਣਕ ਵੱਢਣ ਲੱਗ ਜਾਣਗੇ। ਤੇ ਇੱਥੇ ਮੈਨੂੰ ਸੁਣਾਊਗੀ ਫੇਰ ਗੱਲਾਂ, ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਬਸ ਆਈਂ ਟਾਈਮ ਪਾਸ ਕਰ ਲਈਦਾ ਜੀ ਹੱਸ ਖੇਡ ਕੇ। ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਤੇ ਵੀਡੀਓ ਫੁੱਲ ਵਾਚ ਕਰ ਲਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਮੇਰਾ ਚੈਨਲ ਮੋਨੋਟਾਈਜ਼ ਹੋ ਗਿਆ। ਹੁਣ ਵੀਡੀਓ ਵੀਡੀਓ ਵਾਚ ਜਾਂ ਵਲੌਗ ਵਾਚ ਕਰਦੇ ਆ ਵੇਖਦੇ ਆ ਤੁਸੀਂ ਐਡ ਨਾਲ ਜ਼ਰੂਰ ਵੇਖ ਲਿਆ ਕਰੋ ਤੇ ਐਡ ਦਾ ਹੀ ਆਪਣਾ ਨੂੰ ਹਨਾ ਥੋੜ੍ਹਾ ਜਿਹਾ ਫਾਇਦਾ ਹੋਣਾ ਵਾ। ਜੇ ਤੁਹਾਡੇ ਕੋਲੇ ਬਹਿ ਕੇ ਵੇਖਣ ਦਾ ਨਹੀਂ ਟਾਈਮ ਤਾਂ ਪਲੀਜ਼ ਲਾ ਕੇ ਛੱਡ ਦਿਆ ਕਰੋ।
ਵੀਡੀਓ ਫੋਨ ਚਲਾ ਕੇ ਛੱਡ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਥੇ ਆ ਗਏ ਆ ਸਰਦਾਰ ਜੀ ਤੇ ਉਹ ਲਾਉਣਗੇ ਟਰੈਕਟਰ ਅੰਦਰ ਤੇ ਇੱਥੇ ਮੇਰਾ ਫੋਨ ਡਿੱਗ ਪੈਣਾ। ਚਲੋ ਜੀ, ਹੁਣ ਆ ਗਏ ਆਪਾਂ ਪਸ਼ੂਆਂ ਦੇ ਵਿੱਚ। ਪਸ਼ੂਆਂ ਦਾ ਗੋਹਾ ਇਕੱਠਾ ਕਰਦੇ ਆਂ ਤੇ ਇਹ ਵੀ ਖੜੀਆਂ ਵੇਂਹਦੀਆਂ ਸੀ ਵੀ ਕਦੋਂ ਸਾਨੂੰ ਪੱਠੇ ਪਾਊਗੀ ਆ ਕੇ। ਤੇ ਗੋਹਾ ਇੱਥੇ ਆਪਾਂ ਇਕੱਠਾ ਕਰਾਂਗੇ। ਗੋਹਾ ਕਈ ਵਾਰ ਪਾਪਾ ਜੀ ਵੀ ਇਕੱਠਾ ਕਰ ਜਾਂਦੇ ਆ, ਫਿਰ ਉਹ ਜਿਵੇਂ ਹੁੰਦਾ ਉਵੇਂ ਹੀ ਸਾਰੇ ਥਾਂ ਤੇ ਇਕੱਠਾ ਕਰ ਦਿੰਦੇ। ਮੈਨੂੰ ਐਂ ਹੁੰਦਾ ਵੀ ਗੋਲ ਢੇਰੀ ਲਾਈ ਹੋਵੇ, ਵਧੀਆ ਸੋਹਣਾ ਲੱਗਦਾ, ਨਾਲੇ ਮੁੜ ਕੇ ਬਾਥਰੂਮ ਪਸ਼ੂਆਂ ਦੇ ਪਿਸ਼ਾਬ ਦੇ ਨਾਲ ਨਾਲੀ 'ਚ ਨਹੀਂ ਜਾਂਦਾ ਘੁਲ ਕੇ। ਤੇ ਹੁਣ ਆਪਾਂ ਪਾਉਣੇ ਆ ਤੂੜੀ ਜੀ। ਤੂੜੀ ਆਪਾਂ ਪਾਵਾਂਗੇ ਚਾਰ ਕੁ ਟੋਕਰੇ, ਦੋ ਤਿੰਨ ਤਿੰਨ ਕੁ ਟੋਕਰੇ ਪੈ ਜਾਣਗੇ ਵਿੱਚ ਹਰੇ ਦੇ, ਕਿਉਂਕਿ ਹਰਾ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਬਰਸੀਨ ਹੁਣ ਰੁੱਤ ਜਾਂਦੀ ਆ, ਥੋੜ੍ਹਾ ਹੋ ਗਿਆ। ਤੇ ਪਹਿਲਾਂ ਤਾਂ ਅਸੀਂ ਇੱਕ ਟਾਈਮ ਪੂਰਾ ਵਾਂਡਰ ਲਾਉਂਦੇ ਸੀ ਤੇ ਇੱਕ ਟਾਈਮ ਹਰਾ ਲਾ ਦਿੰਦੇ ਸੀ। ਹੁਣ ਫਿਰ ਥੋੜ੍ਹਾ ਜਿਹਾ ਵਿੱਚੋਂ ਹਰਾ ਪਾਉਣ ਲੱਗ ਗਏ, ਕਿਉਂਕਿ ਇਕੱਲਾ ਵੀ ਤੂੜੀ ਸੰਨੀ ਤੁਸੀਂ ਕੀ ਕਹਿੰਦੇ ਆ, ਪਸ਼ੂ ਨਹੀਂ ਖਾਂਦਾ ਗਾ। ਤੇ ਹਜੇ ਪੰਜ ਸੱਤ ਦਿਨ ਇਹ ਨੱਕ ਬੁੱਲ ਜੇ ਮਾਰਨਗੀਆਂ, ਜਦੋਂ ਨਿਰੀ ਤੂੜੀ ਪੈਣ ਲੱਗ ਗਈ ਫਿਰ ਆਪੇ ਗਿੱਝ ਜਾਂਦਾ ਹੁੰਦਾ, ਪਸ਼ੂ ਨੂੰ ਪਤਾ ਲੱਗਣ ਲੱਗ ਜਾਂਦਾ ਹੁੰਦਾ ਹੁਣ ਵੀ ਸਾਨੂੰ ਇਹ ਕੁਛ ਹੀ ਮਿਲਣਾ ਵਾ। ਤੇ ਬਾਕੀ ਪਸ਼ੂਆਂ ਦੀ ਸਾਂਭ ਸੰਭਾਲ ਹੈ ਨਾ, ਪਸ਼ੂ ਆਪਾਂ ਨੂੰ ਵੱਧ ਟਾਈਮ ਦੁੱਧ ਦੇਵੇ ਤੇ ਟਿਕ ਕੇ ਮਿਲਣ ਲੱਗ ਜੇ, ਸਾਰਿਆਂ ਤੋਂ ਵੱਡੀ ਗੱਲ ਹੁੰਦੀ ਹੈ ਜੀ ਪਸ਼ੂ ਟਿਕ ਕੇ ਮਿਲਣ ਲੱਗ ਜੇ, ਖਰਾਬੀ ਨਾ ਕਰੇ ਹੈ ਨਾ। ਤੇ ਮੈਂ ਤਾਂ ਜੀ ਤੁਹਾਨੂੰ ਦੱਸਦੀ ਹਾਂ, ਜਿਹੜੇ ਪਸ਼ੂ ਸਾਂਭ ਸਾਂਭਦੇ ਸਾਰਿਆਂ ਦਾ ਆਪੋ ਆਪਣਾ ਤਰੀਕਾ ਹੁੰਦਾ ਪਸ਼ੂ ਸਾਂਭਣ ਦਾ। ਤੇ ਮੈਂ ਤਾਂ ਹੁਣ ਤੁਸੀਂ ਤੁਹਾਡੇ ਸਾਹਮਣੇ ਇੱਥੇ ਮੈਂ ਦਿਖਾਉਣੀ ਆ, ਮੈਂ ਤੂੜੀ ਦੇ ਉੱਤੇ ਖਲ ਪਾ ਕੇ ਹਰਾ ਰਲਾ ਦੂੰਗੀ। ਮੈਂ ਕਦੇ ਦਾਣਾ ਨਹੀਂ ਲਾਇਆ ਦੁਪਹਿਰ ਵੇਲੇ। ਕੀ ਕਹਿਣਾ, ਜਦੋਂ ਕਿਤੇ ਬਾਹਲਾ ਹੋਵੇ ਥੋੜ੍ਹਾ ਘਣਾ ਵੀ ਕਵਲਾ ਕੁ ਵੀ ਜਾਣੀ ਕਿ ਕਿੱਲੋ ਡੇਢ ਕਿੱਲੋ ਚਾਰਾਂ ਪੰਜਾਂ ਪਸ਼ੂਆਂ ਦੇ ਤੂੜੀ ਦੇ ਵਿੱਚ ਰਲਾ ਦਾਂ। ਇਹਦਾ ਕਾਰਨ ਇਹ ਹੈ ਜੀ, ਜੇ ਆਪਣਾ ਪਸ਼ੂ ਪਹਿਲਾਂ ਹੀ ਰੱਜ ਜੂਗਾ ਚੰਗੇ ਚੋਖੇ ਨਾਲ, ਤਾਂ ਫਿਰ ਦੁੱਧ ਜਦੋਂ ਆਪਾਂ ਧਾਰ ਕੱਢਣੀ ਉਦੋਂ ਆਪਾਂ ਨੂੰ ਖਰਾਬ ਕਰਦਾ ਵਾ। ਇਸ ਲਈ ਸਾਡੇ ਪਹਿਲਾਂ ਤੋਂ ਮੇਰੀ ਨਹੀਂ, ਯਾਨੀ ਕਿ ਵੀ ਮੇਰੇ ਪੇਕੇ ਪਿੰਡ ਵੀ ਇੱਥੇ ਵੀ, ਤੇ ਜਦੋਂ ਅਸੀਂ ਧਾਰਾਂ ਕੱਢਦੇ ਹੁੰਦੇ ਹਾਂ ਉਦੋਂ ਅਸੀਂ ਜਿਹੜਾ ਪਸ਼ੂ ਨੂੰ ਦਾਣਾ ਪਾਉਂਦੇ ਹਾਂ ਉਹ ਉਦੋਂ ਪਾਉਣਾ। ਉਹ ਪਸ਼ੂ ਦੇ ਹਿਸਾਬ ਨਾਲ ਹੈ ਨਾ, ਵੱਧ ਦੁੱਧ ਦਿੰਦੀ ਆ ਤਾਂ ਵੱਧ, ਘੱਟ ਦੁੱਧ ਦਿੰਦੀ ਆ ਤਾਂ ਘੱਟ। ਤੇ ਇੰਨੇ ਨਾਲ ਪਸ਼ੂ ਟਿਕ ਕੇ ਆਪਦੇ ਦਾਣੇ ਦੇ ਲਾਲਚ ਦੇ ਵਿੱਚ ਲੱਗਾ ਰਹਿੰਦਾ। ਕਦੇ ਅਸੀਂ ਪਸ਼ੂ ਦੇ ਕਿਤੇ ਵੀ ਟੀਕਾ ਨਹੀਂ ਲਾਇਆ ਵੀ ਵੀ ਕਦੇ ਪਸ਼ੂ ਹਿੱਲ ਜੇ ਜਾਂ ਟੀਕਾ ਲਾ ਦਈਏ। ਤੇ ਹੁਣ ਤਾਂ ਮੈਥੋਂ ਜੂੜ 'ਤੇ ਨਹੀਂ ਗਜਾਇਆ ਜਾਂਦਾ। ਸਾਡੀ ਬੀਜੀ ਦੇ ਯਾਨੀ ਕਿ ਮੇਰੀ ਸੱਸ ਦੇ ਪਸ਼ੂ ਤਾਂ ਜੂੜ 'ਤੇ ਗਜਾਏ ਸੀ ਵੀ ਨਿਆਣਾ ਪਾਉਣ ਜਾਂ ਜੂੜ ਪਾਉਣ, ਤੁਸੀਂ ਕੀ ਕਹਿੰਦੇ ਆ ਉਵੇਂ। ਤੇ ਪਰ ਪਰਮਾਤਮਾ ਦੀ ਕਿਰਪਾ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਭ 'ਤੇ ਮਿਹਰ ਕਰਨ ਹੈ ਨਾ। ਤੇ ਸਾਡਾ ਪਸ਼ੂ ਪਾਈਆ ਪਾਈਆ ਵੀ ਦੁੱਧ ਦਿੰਦਾ, ਪਰ ਕਦੇ ਹਿੱਲਿਆ ਨਹੀਂ, ਨਾ ਅਸੀਂ ਕਦੇ ਟੀਕਾ ਲਾਇਆ। ਤੇ ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਗੱਭਣ ਪਸ਼ੂ ਦੀ ਨਿਸ਼ਾਨੀ।
ਗੱਭਣ ਪਸ਼ੂ ਦੀ ਨਿਸ਼ਾਨੀ ਇਹ ਹੁੰਦੀ ਆ ਜੀ ਵੀ ਇੱਕ ਤਾਂ ਹਨਾ ਡੋਕੇ ਤੋਂ ਪਤਾ ਲੱਗ ਜਾਂਦਾ ਵੀ ਗੱਭ ਡੋਕਾ ਕਰਦਾ ਜਾਂ ਅੱਟ ਦੇ ਗਿਆ ਸਫੈਦ ਰੰਗ ਦਾ ਹਨਾ, ਤੇ ਉੱਥੋਂ ਪਤਾ ਲੱਗ ਜਾਂਦਾ। ਤੇ ਪਸ਼ੂ ਦੀਆਂ ਥੋੜ੍ਹੀਆਂ ਜਿਹੀਆਂ ਆਦਤਾਂ ਵੀ ਹਨਾ ਬਦਲਦੀਆਂ, ਤੁਸੀਂ ਗੌਰ ਕਰੋ। ਜਿਹੜੀਆਂ ਮੇਰੀਆਂ ਭੈਣਾਂ ਵੀਰ ਦੁੱਧ ਕੱਢਦੇ, ਧਾਰਾਂ ਕੱਢਦੇ, ਉਹਨਾਂ ਨੂੰ ਪਤਾ ਹੁੰਦਾ ਵੀ ਡੇਲੀ ਦਾ ਸਾਡਾ ਦੁੱਧ ਕਿੰਨਾ ਹੈ। ਤੇ ਬਹੁਤ ਸਾਰੇ ਵੀਰ ਭੈਣਾਂ ਅੰਦਾਜ਼ਾ ਲਾ ਲੈਂਦੇ ਹੁੰਦੇ ਵੀ ਇੰਨਾ ਕੁ ਦੁੱਧ, ਆਪਾਂ ਤੱਕ ਲੈਂਦੇ ਹੁੰਦੇ ਵੀ ਇੰਨਾ ਕੁ ਦੁੱਧ ਆ, ਇੰਨਾ ਇੰਨੇ ਕਿੱਲੋ ਹੋਊਗਾ ਜਾਂ ਇੰਨੇ ਕਿੰਨੇ ਹੋਊਗਾ। ਤੇ ਸਭ ਤੋਂ ਵੀ ਗੱਭਣ ਪਸ਼ੂ ਦੀ ਨਿਸ਼ਾਨੀ ਵੱਡੀ ਇਹ ਹੁੰਦੀ ਹੈ ਵੀ ਸਾਡੇ ਪਸ਼ੂ ਜਦੋਂ ਬਣ ਜਾਣ ਤੇ ਉਸ ਤੋਂ ਵੀ ਮਹੀਨਾ ਲੰਘ ਗਿਆ ਜਾਂ ਵੀਹ ਦਿਨ ਲੰਘ ਗਏ ਤਾਂ ਪਤਾ ਲੱਗਣ ਲੱਗ ਜਾਂਦਾ, ਛਟਾਂਕ ਛਟਾਂਕ ਕਰਕੇ ਦੁੱਧ ਘਟਣਾ ਸਟਾਰਟ ਕਰ ਦਿੰਦਾ ਪਸ਼ੂ, ਜਿਹੜਾ ਪਸ਼ੂ ਗੱਭਣ ਹੋਵੇ। ਕਈਆਂ ਦੇ ਤਾਂ ਕਹਿ ਦਿੰਦੇ ਨਾ ਵੀ ਟਾਈਮ ਜਾ ਕੇ ਨੇੜੇ ਜਾ ਕੇ ਘਟਦਾ, ਤੇ ਸਾਡੀਆਂ ਮੱਝਾਂ ਮੈਂ ਵੇਖੀਆਂ ਇਹ ਵੀ ਇਹ ਨਿਸ਼ਾਨੀ ਕੱਢ ਕੇ ਜ਼ਰੂਰ ਵੇਖੀ ਹੈ ਵੀ ਜਦੋਂ ਉਹ ਬਣ ਗਈਆਂ, ਮਹੀਨਾ ਲੰਘ ਗਿਆ, ਵੀਹ ਦਿਨ ਲੰਘ ਗਏ, ਤਾਂ ਛਟਾਂਕ ਛਟਾਂਕ ਕਰਕੇ ਦੁੱਧ ਘਟਦੇ ਘਟਦੇ, ਜੇ ਪੰਜ ਮਹੀਨੇ ਮੱਝ ਦੁੱਧ ਦਿੰਦੀ ਆ ਤਾਂ ਪੰਜਾਂ ਮਹੀਨਿਆਂ 'ਚ, ਸਾਢੇ ਪੰਜਾਂ ਮਹੀਨਿਆਂ 'ਚ ਉਹਨੇ ਸੁਕਾ ਜਾਣਾ ਵਾ। ਇੱਕ ਸਾਡੀ ਮੱਝ ਸਾਢੇ ਸੱਤ ਮਹੀਨੇ ਦੁੱਧ ਦਿੰਦੀ, ਉਹਦਾ ਵੀ ਪਤਾ ਲੱਗ ਜਾਂਦਾ ਵੀ ਉਹ ਦੁੱਧ ਘੱਟ ਗਈ, ਕਿਉਂਕਿ ਪਸ਼ੂ ਦੇ ਦੁੱਧ ਆਮ ਕਰ ਮੱਝਾਂ ਸਾਢੇ ਪੰਜ, ਪੰਜ, ਸਾਢੇ ਪੰਜ ਲੀਟਰ ਦੁੱਧ ਦਿੰਦੀਆਂ। ਬਾਹਲੀਆਂ ਮਹਿੰਗੀਆਂ ਮੱਝਾਂ ਜਾਂ ਬਾਹਲੇ ਦੁੱਧ ਵਾਲੀਆਂ ਮੱਝਾਂ ਤਾਂ ਨਹੀਂ ਸਾਡੇ ਨਹੀਂ ਰੱਖੀਆਂ, ਨੋਰਮਲ ਮੱਝਾਂ ਯਾਨੀ ਕਿ ਬਾਰਾਂ ਤੇਰਾਂ ਲੀਟਰ ਦੁੱਧ ਮੱਝ ਦਾ ਹੈਗਾ, ਚੌਦਾਂ ਲੀਟਰ ਤੱਕ। ਤੇ ਇੱਕ ਝੋਟੀ ਆਪਣੀ ਹੁਣ ਪਹਿਲਾਂ ਇਹ ਸੂਏ ਸੂਈ ਆ, ਉਹਦੀ ਮਾਂ ਅਸੀਂ ਵੇਚਤੀ, ਉਹ ਆਪਣੀ ਘਰ ਦੀ ਪਾਲੀ ਹੋਈ ਆ। ਤੇ ਉਹਦੇ ਥੱਲੇ ਐਰਕੀ ਗਿਆਰਾਂ ਬਾਰਾਂ ਲੀਟਰ ਦੁੱਧ ਹੈਗਾ ਪਹਿਲਣ ਥੱਲੇ, ਤੇ ਗਾਂਹ ਨੂੰ ਉਹ ਵਧੂਗੀ ਦੁੱਧ, ਪਰ ਉਹ ਹਜੇ ਤੱਕ ਵੀ ਬਣੀ ਨਹੀਂ। ਉਹਦੀ ਮਾਂ ਦੀ ਆਦਤ ਵੀ ਇਹ ਹੁੰਦੀ ਸੀ ਛੇ ਸੱਤ ਮਹੀਨਿਆਂ ਦੀ ਸੂ ਕੇ ਉਦੋਂ ਬਾਅਦ ਚ ਬਣਦੀ, ਬੱਚਾ ਕਾਫੀ ਵੱਡਾ ਹੋ ਜਾਂਦਾ ਇਹਦਾ। ਤੇ ਚੱਲ ਇੱਕ ਅਸੀਂ ਤਾਂ ਵੀ ਨਹੀਂ ਬਣਾਉਂਦੇ ਵੀ ਗਰਮੀ ਗਰਮੀ ਚੱਲ ਦੁੱਧ ਦਾ ਤੋੜਾ ਨਹੀਂ ਆਉਂਦਾ ਗਾ, ਤੇ ਵੀ ਦੁੱਧ ਦੇਈ ਜਾਊਗੀ, ਇਹਨੇ ਬਣ ਤਾਂ ਜਾਣਾ ਹੀ ਆ। ਤੇ ਬਾਕੀ ਇਹ ਨਿਸ਼ਾਨੀ ਆ ਜੀ ਪੱਕੀ, ਤੁਸੀਂ ਇਸ ਦਾ ਪੂਰਾ ਵੀ ਧਿਆਨ ਰੱਖ ਕੇ ਵੇਖਿਓ ਵੀ ਪਸ਼ੂ ਦੁੱਧ ਘਟਣਾ ਸਟਾਰਟ ਹੋ ਜਾਂਦਾ, ਫਿਰ ਤੁਹਾਨੂੰ ਕੋਈ ਵੀ ਕੁਛ ਵੀ ਚੈੱਕ ਕਰਨ ਦੀ ਲੋੜ ਨਹੀਂ, ਵੀ ਇਹ ਦੁੱਧ ਵੀ ਚੈੱਕ ਕਰਾਉਣ ਦੀ ਲੋੜ ਨਹੀਂ। ਬਾਕੀ ਚੈੱਕ ਇਵੇਂ ਹੋ ਜਾਂਦਾ ਵੀ ਬਾਥਰੂਮ, ਪਸ਼ੂ ਦਾ ਬਾਥਰੂਮ ਜਦੋਂ ਕਰਦਾ ਉਹ 'ਤੇ ਸਰ੍ਹੋਂ ਦੇ ਤੇਲ ਦੀਆਂ ਬੂੰਦਾਂ ਪਾ ਦਈਏ ਆਪਾਂ, ਤੇ ਭਾਵੇਂ ਬਾਥਰੂਮ ਗਰਮ ਹੁੰਦਾ ਜਾਂ ਕਹਿ ਦਿੰਦੇ ਆ, ਤੇ ਉਹਦੇ ਉੱਤੇ ਤੇਲ ਦੀਆਂ ਬੂੰਦਾਂ ਪਾ ਦਈਏ, ਜੇ ਉਹ ਖਿੰਡ ਗਈਆਂ ਤਾਂ ਪਸ਼ੂ ਗੱਭਣ ਨਹੀਂ ਗਾ। ਜੇ ਉਹ ਵੀ ਬੂੰਦਾਂ ਉਵੇਂ ਤਬਕੇ ਜਿਹੇ ਬਣੇ ਹੁੰਦੇ ਆ ਨਾ ਜਿਵੇਂ, ਉਵੇਂ ਰਹਿ ਗਏ ਤਾਂ ਪਸ਼ੂ ਗੱਭਣ ਆ ਜੀ। ਮੈਂ ਇਹ ਵੀ ਪ੍ਰਤੱਖ ਵੇਖਿਆ, ਕਿਉਂਕਿ ਆਪਣੇ ਇੱਥੇ ਪੱਕਾ ਥਾਂ ਹੈ ਨਾ, ਜਦੋਂ ਪਸ਼ੂ ਬਾਥਰੂਮ ਕਰਦਾ ਉਹ ਨਾਲੀ 'ਚ ਚਲਾ ਜਾਂਦਾ ਹੈ ਨਾ, ਉਹ 'ਤੇ ਬੂੰਦਾਂ ਪਾ ਕੇ ਵੇਖਣਾ ਵੀ ਖਿੰਡਦੀਆਂ ਨਹੀਂ ਆ। ਜੇ ਪਸ਼ੂ ਦੀਆਂ ਬੂੰਦਾਂ ਖਿੜ ਗਈਆਂ ਬਾਥਰੂਮ ਉੱਤੇ ਤੇਲ ਦੀਆਂ ਤਾਂ ਪਸ਼ੂ ਗੱਭਣ ਨਹੀਂ ਗਾ। ਜੇ ਉਸੇ ਤਰ੍ਹਾਂ ਬੂੰਦ ਤਬਕਾ ਉਵੇਂ ਬਣਿਆ ਰਿਹਾ ਤਾਂ ਪਸ਼ੂ ਗੱਭਣ ਆ ਜੀ। ਊਂ ਤਾਂ ਡੋਕਿਆਂ ਮਣਕਿਆਂ ਤੋਂ ਪਤਾ ਲੱਗ ਜਾਂਦਾ ਵੀ ਇਹ ਗੱਭ ਡੋਕਾ ਕਰ ਗਈ ਜਾਂ ਅੱਟ ਦੇ ਗਈ, ਪਸ਼ੂ ਗੱਭਣ ਆ। ਪਰ ਇਹ ਦੋ ਮੇਨ ਨਿਸ਼ਾਨੀਆਂ ਵੀ ਹੈਗੀਆਂ, ਸਰ੍ਹੋਂ ਦੇ ਤੇਲ ਨਾਲ ਚੈੱਕ ਕਰਨਾ ਗੱਭਣ ਪਸ਼ੂ ਨੂੰ ਤੇ ਦੁੱਧ ਘਟਣਾ।
ਦੋ ਮੇਨ ਨਿਸ਼ਾਨੀਆਂ ਜੀ ਪਸ਼ੂ ਗੱਭਣ ਦਾ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਬਾਕੀ ਲੰਮਾ ਟਾਈਮ ਦੁੱਧ ਲੈਣ ਵਾਸਤੇ ਪਸ਼ੂਆਂ ਨੂੰ ਪਿਆਰ ਕਰੋ ਜੀ। ਜ਼ਰੂਰੀ ਨਹੀਂ ਹੁੰਦਾ ਵੀ ਪੱਠੇ ਪਾ ਤੇ ਚੰਗੇ ਤਾਂ ਤਾਂ ਹੀ ਪਸ਼ੂ ਨੇ ਚੰਗਾ ਦੁੱਧ ਦੇਣਾ। ਪਸ਼ੂ ਲਾਡ ਪਿਆਰ ਵੀ ਭਾਲਦਾ। ਪਸ਼ੂ ਬੈਠਾ ਜਦੋਂ ਉਹਦੀਆਂ ਲੱਤਾਂ, ਬਾਹਾਂ, ਸਿਰ, ਸਿੰਗ, ਕੰਨ ਖੁਰਕੋ, ਉਹਦੇ ਪਿੰਡੇ 'ਤੇ ਹੱਥ ਮਾਰੋ, ਪਸ਼ੂ ਆਪਦੇ ਆਪ ਹੀ ਤੁਹਾਡਾ ਮੋਹ ਕਰੂਗਾ, ਤੁਹਾਡੇ ਤੋਂ ਮਿਲੂਗਾ, ਕਦੇ ਵੀ ਇਸ ਤਰ੍ਹਾਂ ਨਹੀਂ ਕਰਦਾ ਗਾ। ਮੈਂ ਕਦੇ ਤੁਹਾਨੂੰ ਮੌਕਾ ਮਿਲਿਆ ਤਾਂ ਜ਼ਰੂਰ ਵੀਡੀਓ ਧਾਰਾਂ ਚੋਂਦੀ ਦੀ ਬਣਾ ਕੇ ਦਿਖਾਊਂ। ਜਦੋਂ ਮੈਂ ਧਾਰਾਂ ਕੱਢਦੀ ਹਾਂ ਨਾ, ਪਸ਼ੂ ਮੇਰੀ ਬੁੱਕਲ 'ਚ ਸਿਰ ਰੱਖ ਲੈਂਦੇ ਆ ਵੀ ਸਾਡਾ ਕੰਨ ਖੁਰਕਦੇ, ਸਾਡਾ ਸਿਰ ਖੁਰਕਦੇ, ਅੱਖਾਂ ਖੁਰਕਦੇ। ਖਾਸ ਕਰਕੇ ਧਾਰ ਚੋਣ ਲੱਗੇ, ਬੈਠਣ ਲੱਗਿਆ ਮੈਂ ਧੁੰਨੀ ਦੋ ਤਿੰਨ ਵਾਰਾਂ ਪਸ਼ੂ ਦੀ ਜ਼ਰੂਰ ਖਿੱਚਦੀ ਥੱਲੇ ਨੂੰ, ਤਾਂ ਵੀ ਪਸ਼ੂ ਨਹੀਂ ਅੜਕਦਾ ਗਾ, ਵੀ ਹਿਲਦਾ ਨਹੀਂ ਗਾ ਪਸ਼ੂ ਕਦੇ ਵੀ। ਅਤੇ ਇਸ ਲਈ ਮੈਂ ਭੈਣਾਂ ਨੂੰ ਕਹਿੰਦੀ ਹਾਂ, ਬਹੁਤਾ ਤਾਂ ਮੈਨੂੰ ਤਜਰਬਾ ਨਹੀਂ, ਮੈਂ ਤਾਂ ਵੈਸੇ ਆਪਦੀ ਜ਼ਿੰਦਗੀ ਜਿੰਨੇ ਕੁ ਪਸ਼ੂ ਮੈਂ ਸਾਂਭਦੀ ਹਾਂ ਜਾਂ ਸਾਂਭਦੀ ਰਹੀ ਹਾਂ, ਇਹ ਅੰਦਾਜ਼ਾ ਕੱਢਿਆ ਜੀ। ਤੁਸੀਂ ਪਸ਼ੂ ਨੂੰ ਪਿਆਰ ਨਾਲ ਰੱਖੋ, ਦਾਣਾ ਤੁਸੀਂ ਧਾਰਾਂ ਕੱਢਣ ਲੱਗੇ ਪਾਓ, ਧਾਰਾਂ ਚੋਣ ਸਮੇਂ ਪਾਓ, ਦੁਪਹਿਰੇ ਦਾਣਾ ਨਾ ਲਾਓ ਜੇਕਰ ਤੁਸੀਂ ਪਸ਼ੂ ਤੋਂ ਲੰਮਾ ਸਮਾਂ ਦੁੱਧ ਲੈਣਾ ਤਾਂ। ਇਹ ਇਸ ਤਰ੍ਹਾਂ ਕਰਕੇ ਪਸ਼ੂ ਲਾਡ ਪਿਆਰ ਵੀ ਭਾਲਦਾ ਜੀ, ਸਾਰੀ ਭਾਸ਼ਾ ਸਮਝਦੇ ਹੁੰਦੇ ਆ। ਹੁਣ ਮੈਂ ਪੱਠੇ ਪਾ ਰਹੀ ਹਾਂ, ਪਸ਼ੂ ਆਰਾਮ ਨਾਲ ਖੜ੍ਹੇ ਉਡੀਕੀ ਜਾਂਦੇ ਆ ਵੀ ਇਹਨਾਂ ਨੇ ਸਾਨੂੰ ਬੰਨ੍ਹ ਹੀ ਦੇਣਾ ਵਾ। ਬਾਕੀ ਇੱਥੇ ਮੈਂ ਤੁਹਾਨੂੰ ਦੱਸਾਂ ਵੀ ਖਲ ਨਾਲ ਹੱਥ ਧੋਨੀ ਆ ਮੈਂ। ਖਲ ਨਾਲ ਹੱਥ ਧੋਣ ਦੇ ਆ ਕਿਉਂਕਿ ਮੈਂ ਦੂਜੀ ਉੱਧਰ ਗੱਲ ਚੱਲ ਰਹੀ ਸੀ, ਉਦੋਂ ਗੱਲ ਮੌਕੇ 'ਤੇ ਮੈਂ ਨਹੀਂ ਕੀਤੀ, ਮੈਂ ਕਿਹਾ ਕੱਟੀ ਜਾਊਗੀ ਗੱਲ। ਅਤੇ ਖਲ ਜਦੋਂ ਐਂ ਭਿੱਜੀ ਹੁੰਦੀ ਜਾਂ ਤੁਸੀਂ ਵੈਸੇ ਵੀ ਜੇ ਕੰਮ ਕਰਦੇ ਕੋਈ ਧੰਦਿਆਈ ਵਾਲਾ ਭਾਂਡਾ ਧੋਣਾ ਅਤੇ ਖਲ ਵਾਲੇ, ਤੂੜੀ ਵਾਲੇ ਖਲ ਨਾਲ ਭਾਂਡਾ ਸਾਫ਼ ਕਰ ਲਓ, ਹੱਥਾਂ 'ਤੇ ਖਲ ਮਾਰ ਲਓ, ਤੁਹਾਡੀ ਸਾਰੀ ਮੈਲ ਪੱਟੀ ਜਾਊ, ਹੱਥ ਤੁਹਾਡੇ ਮੈਲ ਮੁਲਾਇਮ ਹੋ ਜਾਣਗੇ ਅਤੇ ਕਦੇ ਵੀ ਤੁਹਾਡੇ ਹੱਥ ਪਾਟਣਗੇ ਨਹੀਂ, ਫਟਣਗੇ ਨਹੀਂ, ਵਿਆਂਗਾਂ ਨਹੀਂ ਬਣਨਗੀਆਂ। ਖਲ ਨਾਲ ਹੱਥ ਧੋਣ ਦੇ ਬਹੁਤ ਸਾਰੇ ਫਾਇਦੇ ਜੀ ਹੋ ਜਾਂਦੇ ਆ ਇਸ ਤਰ੍ਹਾਂ ਕਰਕੇ। ਅਤੇ ਤੁਸੀਂ ਪੈਰਾਂ 'ਤੇ ਵੀ ਮਲ ਸਕਦੇ ਆ, ਸਾਰੀ ਮੈਲ ਪੱਟੀ ਜਾਂਦੀ ਹੈ। ਨਾਲੇ ਤਾਂ ਸਰ੍ਹੋਂ ਦਾ ਤੇਲ ਹੁੰਦਾ ਵਿੱਚ, ਨਾਲੇ ਖਲ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਦਾਰਥ ਹੁੰਦੇ ਜੋ ਆਪਣੇ ਹੱਥਾਂ ਨੂੰ ਸਾਫ਼ ਰੱਖਦੇ ਆ। ਅਤੇ ਤੁਸੀਂ ਇਹ ਵੀ ਤਜਰਬਾ ਕਰਕੇ ਦੇਖ ਲਿਓ, ਹੈ ਨਾ। ਇਹ ਹਰ ਇੱਕ ਤਜਰਬਾ ਕਰ ਸਕਦਾ ਜੋ ਕੰਮ ਕਰਦਾ, ਹਰ ਇੱਕ ਨੂੰ ਤਜਰਬੇ 'ਚੋਂ, ਕੰਮ 'ਚੋਂ ਤਜਰਬਾ ਮਿਲ ਜਾਂਦਾ ਜੀ। ਮੇਰੇ ਦੱਸਣ ਨਾਲ ਨਹੀਂ, ਜੋ ਭੈਣਾਂ ਸਾਂਭਣੇ ਸਾਂਭਦੀਆਂ ਹੈ ਨਾ। ਪਿਆਰ ਵੀ ਕਰਿਆ ਕਰੋ ਪਸ਼ੂ ਨੂੰ, ਪਸ਼ੂ ਦੀਆਂ ਨਿਸ਼ਾਨੀਆਂ ਵੀ ਚੈੱਕ ਕਰਿਆ ਕਰੋ ਵੀ ਪਹਿਲਾਂ ਕਿੱਦਾਂ ਸੀ, ਹੁਣ ਕਿੱਦਾਂ, ਜਾਂ ਪਿਛਲੇ ਸਾਲ ਪਸ਼ੂ ਨੇ ਕਿਸ ਤਰ੍ਹਾਂ ਦੁੱਧ ਦਿੱਤਾ, ਵੀ ਕਿੱਦਾਂ ਇਹਦੀਆਂ ਆਦਤਾਂ ਸੀ ਅਤੇ ਹੁਣ ਇਹ ਕਿਸ ਤਰ੍ਹਾਂ ਦੀਆਂ ਆਦਤਾਂ ਵਾ। ਝੋਟੀ ਅਸੀਂ ਪਰ ਰਹੀ ਸੀ, ਦੁੱਧ ਦਾ ਤੋਟਾ ਆ ਗਿਆ ਸੀ, ਉਹ ਬੜਾ ਭੱਜਦੀ ਸੀ, ਬੜਾ ਖਰਾਬ ਕਰਦੀ ਸੀ। ਅਤੇ ਹੁਣ ਮੈਂ ਉਹਨੂੰ ਉਹਦੇ ਪਿੰਡੇ ਨੂੰ ਖੁਰਕਦੀ, ਉਹਦੀ ਬੈਠੀ ਅਤੇ ਕਈ ਵਾਰ ਲੱਤਾਂ ਲੁੱਤਾਂ ਨੂੰ ਵੀ ਤੇਲ ਲਾ ਦਿੰਦੀ ਹਾਂ, ਹੈ ਨਾ। ਅਤੇ ਉਹ ਹੁਣ ਮੋਹ ਕਰਦੀ ਮੈਨੂੰ ਵੇਖ ਵੇਖ ਹੀ ਰਿੰਗੀ ਜਾਊਗੀ। ਦੂਜੇ ਘਰ ਵਾਲੇ ਪਸ਼ੂ ਨਹੀਂ ਓਨਾ ਕਰਦੀ, ਉਹ ਉਦੋਂ ਵੀ ਵੱਧ ਮੇਰਾ ਮੋਹ ਐਂ ਕਰਦੀ ਜਿਵੇਂ ਮੈਂ ਉਹ ਘਰੇ ਰਹਿ ਕੇ ਰੱਖ ਕੇ ਪਾਲੀ ਹੋਵੇ। ਅਤੇ ਲਓ ਜੀ, ਇਸ ਤਰ੍ਹਾਂ ਆਪਾਂ ਪੱਠੇ ਪਾਉਣੇ ਆ, ਵਾਂਡਰ ਲਾ ਕੇ, ਹਰਾ ਲਾ ਕੇ ਐਂ ਬੰਨ੍ਹ ਦੇਣੀਆਂ। ਮੈਂ ਕੋਈ ਇੱਥੇ ਹੋਰ ਮਤਲਬ ਕਿ ਦਾਣਾ ਨਹੀਂ ਲਾਉਣਾ ਗਾ, ਧਾਰਾਂ ਕੱਢਣ ਸਮੇਂ ਦਾਣਾ ਲਾਉਂਗੀ। ਅਤੇ ਮੇਰੇ ਪਸ਼ੂ ਕਦੇ ਵੀ ਹਿੱਲੇ ਨਹੀਂ, ਕਦੇ ਵੀ ਟਾਈਮ ਤੋਂ ਪਹਿਲਾਂ ਦੁੱਧ ਤੋਂ ਨਹੀਂ ਭੱਜੇ। ਜੇ ਕਿਸੇ ਮੱਝ ਨੇ ਛੇ ਮਹੀਨੇ ਦੁੱਧ ਦੇਣਾ ਤਾਂ ਛੇ ਮਹੀਨੇ ਹੀ ਦੇਣਾ, ਜੇ ਸੱਤ ਮਹੀਨੇ ਦੇਣਾ ਤਾਂ ਸੱਤ ਮਹੀਨੇ ਹੀ ਦੇਣਾ। ਮੈਂ ਆਪਦੇ ਆਪ ਪਸ਼ੂ ਦਾ ਦਾਣਾ ਘਟਾ ਕੇ ਪਸ਼ੂ ਨੂੰ ਦੁੱਧੋਂ ਛੱਡਦੀ ਹਾਂ, ਪਰ ਫਿਰ ਵੀ ਰਿੰਗ ਰਿੰਗ ਕੇ ਮਿਲਦੇ ਆ, ਕਿਉਂਕਿ ਜੀ ਚਾਰ ਪੰਜ ਮਹੀਨੇ ਤਾਂ ਪਸ਼ੂ ਨੂੰ ਪਹਿਲਾਂ ਛੱਡਣਾ ਹੀ ਚਾਹੀਦਾ, ਫਿਰ ਅਗਲੇ ਸੂਏ ਪਸ਼ੂ ਦੁੱਧ ਓਨਾ ਨਹੀਂ ਦਿੰਦਾ। ਇੰਨੀਆਂ ਕੁ ਆਪਣੀਆਂ ਗੱਲਾਂ ਬਾਤਾਂ ਸੀਗੀਆਂ ਜੀ। ਅਤੇ ਤੁਸੀਂ ਵੀ ਇੱਦਾਂ ਕਰਿਆ ਕਰੋ, ਆਪਦੇ ਕੰਮ 'ਚੋਂ ਤਜਰਬਾ ਲੱਭਿਆ ਕਰੋ, ਕਿਸੇ ਦੇ ਮਗਰ ਨਾ ਲੱਗੋ, ਆਪਦੇ ਪਸ਼ੂ ਦੀਆਂ ਆਦਤਾਂ ਵੇਖੋ, ਆਪਦੀਆਂ ਆਦਤਾਂ ਵੇਖੋ ਵੀ ਅਸੀਂ ਪਸ਼ੂ ਨੂੰ ਕਿਵੇਂ ਪਿਆਰ ਨਾਲ ਰੱਖਣਾ। ਅਤੇ ਬਾਕੀ ਮੇਨ ਗੱਲ ਹੈ ਜੀ ਵੀ ਜਦੋਂ ਆਪਾਂ ਹੱਸ ਕੇ ਕੰਮ ਕਰਾਂਗੇ ਹੈ ਨਾ, ਰੱਬ ਦਾ ਨਾਂ ਲੈ ਕੇ, ਤੁਸੀਂ ਕਿ ਜਿਸ ਵੀ ਗੁਰੂ ਪੀਰ ਨੂੰ ਮੰਨਦੇ ਆ ਉਹਦਾ ਨਾਂ ਲੈ ਕੇ ਕੰਮ ਸਟਾਰਟ ਕਰੋਗੇ, ਤੁਹਾਡੇ ਕੰਮ ਵਿੱਚ ਜ਼ਰੂਰ ਬਰਕਤ ਪਊਗੀ। ਬਲੌਗ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ।